ਬਹਾਦਰ ਸਾਹਿਬ ਅਤੇ ਉਹਨਾਂ ਦੇ ਪੁਰਾਣੇ ਪ੍ਰਾਣਾਂ ਤੋਂ ਪਿਆਰੇ ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦੀ ਸ਼ਹੀਦੀ ਸ਼ਤਾਬਦੀ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਰਸਨਾ ਪਵਿੱਤਰ ਕਰੋ। ਇੱਕੋ ਵਾਰ ਕਹਿਣ ਤੇ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦ ਨੌਵੇਂ ਪਾਤਸ਼ਾਹ ਦੇ ਸਿੰਘਾਂ ਨੇ ਜ਼ਾਲਮ ਦੀ ਈਨ ਨਹੀਂ ਮੰਨੀ, ਸ਼ਹਾਦਤਾਂ ਦਾ ਜਾਮਾ ਪੀ ਕੇ ਗੁਰਪੁਰੀ ਨੂੰ ਜਾ ਬਿਰਾਜੇ। ਉਸ ਤੋਂ ਬਾਅਦ ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪਿੰਜਰੇ ਤੋਂ ਬਾਹਰ ਲਿਆ ਕੇ ਆਖਿਆ ਗਿਆ, ਵੇਖ ਸਿੱਖੜਿਆਂ ਦੀ ਦੁਰਦਸ਼ਾ ਹੋਈ, ਇਸਲਾਮ ਮੰਨਣੀ ਜਾਂ ਕਰਾਮਾਤ ਵਿਖਾਉਣੀ ਹੈ ਜਾਂ ਫਿਰ ਔਰੰਗਜ਼ੇਬ ਦੀ ਇਸ ਤਲਵਾਰ ਦੀ ਭੇਟ ਚੜ੍ਹਨਾ ਹੈ। ਨੌਵੇਂ ਗੁਰਦੇਵ ਮੁਸਕਰਾ ਕੇ ਕਹਿਣ ਲੱਗੇ, ਉਹ ਜਿਹੜੇ ਮੁਰੀਦ, ਜਿਹੜੇ ਮੁਰਸ਼ਦ ਦੇ ਮੁਰੀਦ ਨਹੀਂ ਡੋਲਦੇ, ਉਹਨਾਂ ਦਾ ਮੁਰੀਦ, ਉਹਨਾਂ ਮੁਰਸ਼ਦਾਂ ਮੁਰਸ਼ਦਾਂ ਦਾ ਮੁਰੀਦ ਕਿਵੇਂ ਡੋਲ ਜਾਵੇਗਾ? ਕਦਾ ਚਿੱਤ ਨਹੀਂ। ਇਸਲਾਮ ਵਿੱਚ ਨਹੀਂ ਆਵਾਂਗੇ, ਹਿੰਦੁਸਤਾਨੀਆਂ ਦੀਆਂ ਬਾਹਮਣਾਂ ਦੀਆਂ ਸਨਾਤਨੀਆਂ ਦੀ ਫੜੀ ਹੋਈ ਬਾਂਹ ਨਹੀਂ ਛੱਡਾਂਗੇ, ਧਰਮ ਵਿੱਚ ਰਵਾਂਗੇ। ਜਲਾਲੁਦੀਨ ਨੇ ਆਖਿਆ, ਔਰੰਗਜ਼ੇਬ ਦੀ ਤਲਵਾਰ ਦੀ ਲਲਕਾਰ ਹੈ। ਔਰੰਗਜ਼ੇਬ ਆਖਦਾ ਹੈ, ਇਹ ਤਲਵਾਰ ਕਦੇ ਨਿਵਦੀ ਨਹੀਂ, ਕਦੇ ਝੁਕਦੀ ਨਹੀਂ, ਇਹ ਚੱਲਦੀ ਹੈ ਤਾਂ ਚੱਲਦੀ ਹੈ, ਸੀਸ ਧੜ ਤੋਂ ਅਲੱਗ ਕਰ ਦਿੰਦੀ ਹੈ, ਇਹਨੂੰ ਮੌਕਾ ਨਾ ਦਿਓ ਚੱਲਣ ਦਾ। ਸਤਿਗੁਰੂ ਸਤਿਗੁਰਾਂ ਨੇ ਆਖਿਆ, ਇਹ ਪਰਮੇਸ਼ਰ ਦੇ ਭਾਣੇ ਦੇ ਵਿੱਚ ਰਹਿਣ ਦਾ ਸਮਾਂ ਹੈ। ਜਲਾਲੁਦੀਨ, ਹਾਰੀ ਹੋਈ ਤਲਵਾਰ ਹੈ ਔਰੰਗਜ਼ੇਬ ਦੀ, ਸਾਡੇ ਪਿਤਾ ਜੀ ਨੇ ਚਾਰ ਵਾਰੀ ਜੰਗ ਦੇ ਮੈਦਾਨ ਵਿੱਚ ਹਰਾਈ ਹੈ, ਇਹ ਨਹੀਂ ਸਾਡਾ ਸਿਰ ਵੱਢ ਸਕਦੀ। ਤੁਹਾਨੂੰ ਅਜਾਮਤ ਵੇਖਣ ਦਾ ਬੜਾ ਬੜਾ ਸ਼ੌਂਕ ਹੈ ਨਾ, ਇਹਦੇ ਉੱਤੇ ਕੱਚਾ ਸੂਤ ਬੰਨ੍ਹ ਲਿਓ, ਵਾਰ ਕਰੇ ਤੋਂ ਬਾਅਦ ਵੇਖ ਲਿਓ, ਜੇ ਤਾਂ ਸੂਤ ਤੁਹਾਡਾ ਕੱਚਾ ਵੱਢਿਆ ਹੋਇਆ ਇਹਦੀ ਧਾਰ ਨੇ, ਫਿਰ ਸਮਝ ਲਿਓ ਵੀ ਤੁਹਾਡੀ ਤਲਵਾਰ ਜ਼ੋਰਾਵਰ ਹੈ, ਨਹੀਂ ਤਾਂ ਸਮਝ ਲਿਓ ਵੀ ਅਸੀਂ ਆਪਣਾ ਸਿਰ ਦੇ ਕੇ ਤੁਹਾਡਾ ਜ਼ਾਲਮ ਰਾਜ ਦੀਆਂ ਜੜ੍ਹਾਂ ਹਿਲਾ ਦੇਣੀਆਂ ਨੇ। ਗੁਰਦੇਵ ਦੇ ਨਿਧੜਕ ਬੋਲ ਉਸ ਸਮੇਂ ਦੇ ਚਾਂਦਨੀ ਚੌਂਕ ਵਿੱਚ, ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਹੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ, ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਸਕਦੀਆਂ ਹੋ ਤੇਗਾਂ। ਓਏ ਮੈਂ ਤਾਂ ਪਲਿਆ ਹੀ ਤੇਗਾਂ ਦੀ ਛਾਂ ਹੇਠਾਂ, ਮੈਂ ਤਾਂ ਪਲਿਆ ਹੀ ਤੇਗਾਂ ਦੀ ਛਾਂ ਹੇਠਾਂ, ਮੈਂ ਪਿਤਾ ਦੇਖ ਪਿਤਾ ਦੀਆਂ ਪਹਿਨੀਆਂ ਦੋ ਤੇਗਾਂ, ਮੇਰਾ ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਅੱਗੇ ਆਉਂਦੇ ਭਵਿੱਖ ਵਿੱਚ ਵੇਖ ਲੈਣਾ, ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ। ਉਹਦੀ ਤੇਗ ਚੋਂ ਇਹੋ ਜਿਹੀ ਤੇਗ ਨਿਕਲੂ, ਲੱਖਾਂ ਲਵੇਗੀ ਤੇਰੀਆਂ ਖੋਹ ਤੇਗਾਂ। ਖੂਹ ਤੋਂ ਕਰਕੇ ਇਸ਼ਨਾਨ ਸੱਚੀ ਸਰਕਾਰ ਨੇ ਜਪਜੀ ਉਚਾਰਨ ਕਰਕੇ ਦਿੱਲੀ ਦੇ ਸਿਰ ਆਪਣੇ ਤਨ ਦਾ ਠੀਕਰਾ ਇਉਂ ਭੰਨ ਦਿੱਤਾ। ਸੁਣੋ ਜੀ।
ਠੀਕਰ ਫੋਰ ਦਲੀਸ ਸਿਰ ਪ੍ਰਪੁਰ ਕੀਆ ਪਿਆਨ। ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ ਜੈ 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 ਸੁਰ ਲੋਕ।
ਸਮਾਂ ਆਇਆ ਨਵੇਂ ਗੁਰਾਂ ਦੀ ਸ਼ਹੀਦੀ ਦਾ,
ਜਲਾਲੁਦੀਨ ਲੈ ਕੇ ਆਇਆ ਤਲਵਾਰ,
ਕੀ ਵੇਖੀਆਂ ਸ਼ਹਾਦਤਾਂ ਨੇ ਹੁੰਦੀਆਂ।
ਕਹੇ ਜ਼ਾਲਮ ਗੁਰਾਂ ਨੂੰ ਉਚਾਰ।
ਉਹ ਤਿੰਨ ਬਾਦਸ਼ਾਹ ਨੇ ਸ਼ਰਤਾਂ ਰੱਖੀਆਂ, ਤਿੰਨ ਬਾਦਸ਼ਾਹ ਨੇ ਸ਼ਰਤਾਂ ਰੱਖੀਆਂ।
ਕਰੋ ਤਿੰਨਾਂ ਵਿੱਚ ਕੋਈ ਸਵੀਕਾਰ,
ਤੁਸੀਂ ਮੈਨੂੰ ਇਸਲਾਮ ਵਿੱਚ ਮੰਨੋਗੇ,
ਇਸ ਜ਼ਿੰਦਗੀ ਦੀ ਲੁੱਟੋਗੇ ਬਹਾਰ।
ਨਹੀਂ ਤਾਂ ਕਰਾਮਾਤ ਕਰਕੇ ਦਿਖਾਉਣੀ ਪਊ,
ਚੌਂਕ ਚਾਂਦਨੀ ਦੇ ਖੜ ਵਿਚਕਾਰ,
ਨਹੀਂ ਤਾਂ ਮੌਤ ਗਲੇ ਲਾਉਣੀ ਪੈਣੀ ਅੱਜ ਹੀ।
ਹੋ ਜੋ ਸਿੱਖਾਂ ਪਿੱਛੇ ਜਾਣ ਲਈ ਤਿਆਰ।
ਗੁਰੂ ਆਖਿਆ ਨਾ ਬਾਂਹ ਫੜੀ ਛੱਡਾਂਗੇ,
ਓ ਸਾਨੂੰ ਜੰਨ ਵੱਧ ਧਰਮ ਨਾਲ ਪਿਆਰ, ਸਾਨੂੰ ਜੰਨ ਵੱਧ ਧਰਮ ਨਾਲ ਪਿਆਰ।
ਓਏ ਕਰਾਮਾਤ ਅਸੀਂ ਕਿਸੇ ਨੂੰ ਦਿਖਾਈਏ ਨਾ।
ਜਨਮ ਮਰਨ ਤਾਂ ਹੈ ਹੱਥ ਕਰਤਾਰ,
ਉਹ ਸੂਤ ਬੰਨ ਲਈ ਤੂੰ ਤਿੱਖੀ ਤਲਵਾਰ ਤੇ,
ਸੀਸ ਲੱਥੇ ਪਿੱਛੋਂ ਫੇਰ ਲਈ ਨਿਹਾਰ।
ਉਹ ਸੂਤ ਵੱਟਿਆ ਜੇ ਤੇਰੀ ਤਲਵਾਰ ਨੇ, ਸੂਤ ਵੱਟਿਆ ਜੇ ਤੇਰੀ ਤਲਵਾਰ ਨੇ।
ਫੇਰ ਮੰਨ ਲਈ ਕਿ ਤੂੰ ਹੈ ਜੋਰਾਵਰ।
ਉਹ ਤਾਂ ਉਹ ਨਹੀਂ ਤਾਂ ਉਹ ਤਾਂ ਨਹੀਂ ਤਾਂ ਜਾਣੀ ਕਰਾਮਾਤ ਕਰਤਾਰ ਦੀ।
ਹੁਣ ਕੂ ਹੁਣ ਨਾਸ਼ ਕੂੜਾ ਰਾਜ ਬੁਰਿਆਰ।
ਸੁਣ ਕ੍ਰੋਧ ਵਿੱਚ ਆ ਗਿਆ ਕਸਾਈ ਜੀ,
ਪੁੱਛ ਆਖਰੀ ਕੀ ਰੱਖ ਆਖਰੀ ਕੀ ਇੱਛਾ ਰੱਖੀ ਧਾਰ।
ਗੋਰਾ ਕੀਤਾ ਇਸ਼ਨਾਨ ਜਪ ਪੜ ਲਿਆ।
ਅਕਿਆ ਤਾਣ ਕੇ ਚਲਾਈ ਜਰਵਾਰ, ਹੋ ਅਕਿਆ ਤਾਣ ਕੇ ਚਲਾਈ ਜਰਵਾਰ।
ਚੱਲੀ ਫੇਰ ਤਲਵਾਰ ਸੀ ਜਲਾਦ ਦੀ।
ਸੀਸ ਧੜੋਂ ਜੁਦਾ ਹੋਇਆ ਚਲਦਿਆਂ ਸਾਰ।
ਹੋ ਜੈ ਜੈਕਾਰ ਕੀਤੀ ਦੇਵਤਿਆਂ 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 ਆਕਾਸ਼ ਚੋਂ।
ਮੱਚ ਜਗਤ ਵਿੱਚ ਫੇਰ ਹਾਹਾਕਾਰ।
ਉਹ ਦਿੱਲੀ ਕੰਬ ਗਈ, ਤੂਫਾਨ ਡਾਢਾ ਆ ਗਿਆ।
ਆ ਗਈ ਬਾਰਿਸ਼ ਹਨੇਰੀ ਬੇਸ਼ੁਮਾਰ।
ਇਸ ਭੱਜ ਦੌੜ ਸਮੇਂ ਭਾਈ ਜੈਤੇ ਨੇ
ਸੀਸ ਗੁਰਾਂ ਦਾ ਲਿਆ ਹੈ ਉਬਾਰ।
ਲੱਖੀ ਸ਼ਾਹ ਨੇ ਘਰ ਆਪਣੇ ਨੂੰ ਉਜਾੜ ਕੇ
ਧੜ ਗੁਰਾਂ ਦੇ ਕੀਤਾ ਸੰਸਕਾਰ।
ਉਹ ਹਿੰਦੂ ਧਰਮ ਨੂੰ ਬਚਾਇਆ ਬੈਂਕਾ ਗੋਰਾ ਨੇ। ਹਿੰਦੂ ਧਰਮ ਨੂੰ ਬਚਾਇਆ ਗੋਰਾ ਬੈਂਕਾ ਨੇ।
ਨਵੇਂ ਪਾਤਸ਼ਾਹ ਦੀ ਸਦਾ ਜੈ ਜੈਕਾਰ, ਨਵੇਂ ਪਾਤਸ਼ਾਹ ਦੀ ਸਦਾ ਜੈ ਜੈਕਾਰ, ਪਾਤਸ਼ਾਹ ਦੀ ਸਦਾ ਜੈ ਜੈਕਾਰ, ਨਵੇਂ ਪਾਤਸ਼ਾਹ ਦੀ ਸਦਾ ਜੈ ਜੈਕਾਰ।
ਨੌਵੇਂ ਪਾਤਸ਼ਾਹ ਦੀ ਸਦਾ ਜੈ ਜੈਕਾਰ, ਨੌਵੇਂ ਪਾਤਸ਼ਾਹ ਦੀ ਸਦਾ ਜੈ ਜੈਕਾਰ।
ਵਾਹ।
ਤੇ ਜੰਜੂ ਰਾਖਾ ਪ੍ਰਭ ਤਾਕਾ, ਕੀਨੂ ਬਡੂ ਕਲੂ ਮੈਂ ਸਾਕਾ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦਿਆ। ਸਿਰ ਤਾਂ ਦੇ ਦਿੱਤਾ ਪਰ ਸਿਰ ਤੋਂ ਕਿਤੇ ਬਚਨ ਕੀਤੇ ਹੋਏ ਬਚਨ ਬਚਨ ਤੋਂ ਨਾ ਖਿਸਕੇ। ਵਾਰ ਚੱਲਿਆ, ਸੂਤ ਨਹੀਂ ਕੱਟਿਆ ਗਿਆ, ਨਾ ਤਲਵਾਰ ਨੂੰ ਖੂਨ ਲੱਗਾ। ਮਹਾਰਾਜ ਦਾ ਸੀਸ ਧੜ ਤੋਂ ਜੁਦਾ ਹੋਇਆ। ਜ਼ੋਰਦਾਰ ਹਨੇਰੀ ਤੂਫਾਨ ਆਇਆ, ਧਰਤੀ ਕੰਬ ਗਈ, ਜ਼ੋਰਦਾਰ ਬਾਰਿਸ਼ ਹੋਈ। ਸਾਰਾ ਸਾਰੇ ਸਿਰ ਲੁਕਾਉਣ ਲਈ ਜਾਮਾ ਮਸਜਿਦ ਦੀ ਤਰਫ ਹੋ ਗਏ। ਮਹਾਰਾਜ ਨੇ ਆਪ ਆਪਣੇ ਪਿਆਰੇ ਨੂੰ ਸਮਾਂ ਬਖਸ਼ ਦਿੱਤਾ। ਭਾਈ ਜੈਤਾ ਜੀ ਨੇ ਮਹਾਰਾਜ ਜੀ ਦੇ ਸੀਸ ਦੀ ਸੰਭਾਲ ਕੀਤੀ। ਭਾਈ ਅੱਡਾ ਜੀ ਦੀ ਸਹਾਇਤਾ ਦੇ ਨਾਲ ਦਿੱਲੀ ਵਿੱਚੋਂ ਨਿਕਲੇ ਤੇ ਲੰਮਾ ਪੈਂਡਾ ਤੈਅ ਕਰਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਕੇ ਗੁਰਦੇਵ ਤੋਂ ਰੰਗਰੇਟਾ ਗੁਰੂ ਕਾ ਬੇਟਾ ਹੋਣ ਦਾ ਮਾਣ ਪਾਇਆ। ਉਧਰ ਭਾਈ ਲੱਖੀ ਸ਼ਾਹ ਵੰਜਾਰਾ ਜੀ ਨੇ ਆਪਣੇ ਘਰ ਨੂੰ ਅਗਨ ਭੇਟ ਕਰਕੇ ਮਹਾਰਾਜ ਦੇ ਧੜ ਦੀ ਸੰਭਾਲ ਕਰਦੇ ਹੋਏ ਸੰਸਕਾਰ ਕੀਤਾ। ਗੁਰਦੇਵ ਦੀ ਸ਼ਹਾਦਤ ਨੂੰ ਅਤੇ ਸਿੱਖਾਂ ਦੀ ਸ਼ਹਾਦਤ ਨੂੰ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦੇ ਇਸ ਸਾਲ ਵਿੱਚ ਕੋਟਾਂ ਕੋਟਾਂ ਨਮਨ ਨਮਨ ਹੈ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਫਰਮਾਉਂਦੇ ਹਨ, ਜੋ ਆਇਆ ਸਭ ਨੇ ਕੂਚ ਕਰਨਾ ਹੈ। ਇਹ ਇਤਿਹਾਸ ਦੀਆਂ ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਮੇਰੀਆਂ ਬਖਸ਼ ਦੇਣੀਆਂ। ਗੁਰੂ ਸਾਹਿਬ ਸਮੂਹ ਸੰਗਤਾਂ ਦੇ ਸੀਸ ਤੇ ਮਿਹਰਾਂ ਭਰੇ ਹੱਥ ਰੱਖਣ, ਹੱਥ ਜੋੜੋ, ਕਰੋ ਅਰਦਾਸ ਗੁਰੂ ਚਰਨਾਂ 'ਚ। ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।